ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ। ਲਓ ਜੀ, ਅੱਜ ਆਪਾਂ ਇਹ ਬਹੁਤ ਹੀ ਕੰਮ ਆਉਣ ਵਾਲੀ ਚੀਜ਼ ਬਣਾਉਣ ਲੱਗੇ ਹਾਂ। ਇੱਧਰ ਆਪਾਂ ਨੇ ਜਵੈਣ ਲੈ ਲਈ ਸੀਗੀ, ਇੱਕ ਕੌਲੀ ਤੋਂ ਥੋੜ੍ਹੀ ਜਿਹੀ ਘੱਟ ਸੀ ਅਤੇ ਚਮਚੇ ਤੋਂ ਥੋੜ੍ਹਾ ਜਿਹਾ ਚਮਚੇ ਤੋਂ ਥੋੜ੍ਹਾ ਜਿਹਾ ਉੱਪਰ ਆਪਣੇ ਕੋਲੇ ਜਵੈਣ ਸੀਗੀ, ਸੌਂਫ ਸੀਗੀ, ਮਿਸ਼ਰੀ ਲਈ ਸੀ ਆਪਣੇ ਧਾਗੇ ਵਾਲੀ। ਇਹ ਬਹੁਤ ਹੀ ਚੰਗੀ ਰਮੇ ਰਮੈਡੀ ਆ, ਮੀਨਸ ਜਿਵੇਂ ਆਪਾਂ ਖਾਣਾ ਖਾਂਦੇ ਡਾਈਜੈਸਟ ਨਹੀਂ ਹੁੰਦਾ ਅਤੇ ਆਪਾਂ ਖਾਣੇ ਤੋਂ ਬਾਅਦ ਆਪਾਂ ਇਹ ਲੈ ਸਕਦੇ, ਇੱਕ ਚਮਚਾ, ਅੱਧਾ ਚਮਚਾ, ਜਿੰਨੀ ਵੀ ਆਪਣੀ ਇੱਛਾ ਹੈ। ਅਤੇ ਆਪਾਂ ਤਿੰਨ ਚੀਜ਼ਾਂ ਤੋਂ ਇਹ ਚੀਜ਼ ਬਣਾਵਾਂਗੇ, ਬਹੁਤ ਹੀ ਵਧੀਆ। ਮੇਰੇ ਘਰ ਵਿੱਚ ਮੈਂ ਰੇ ਬਣਾ ਕੇ ਜ਼ਰੂਰ ਰੱਖਦੀ ਹਾਂ, ਕਿਉਂਕਿ ਅਸੀਂ ਖੰਡ ਵਗੈਰਾ ਹੋਰ ਤਾਂ ਕੁਛ ਆਪਾਂ ਖਾਂਦੇ ਨਹੀਂ, ਜਾਂ ਗੁੜ ਗੁੜ ਮਾੜਾ ਮੋਟਾ ਖਾ ਲਈਦਾ। ਇੱਧਰ ਆਪਾਂ ਥੋੜ੍ਹਾ ਜਿਹਾ ਘਿਓ ਲਵਾਂਗੇ ਚਮਚੇ ਕੁ ਦੇ ਮੁਤਾਬਕ, ਦੇਸੀ ਘਿਓ ਲੈ ਲਿਆ ਅਤੇ ਇੱਧਰ ਆਪਾਂ ਇਹਨੂੰ ਘਿਓ ਨੂੰ ਮੈਲਟ ਕਰ ਲਿਆ। ਅਤੇ ਇਹ ਬਹੁਤ ਹੀ ਵਧੀਆ ਚੀਜ਼ ਹੈ, ਜਿਵੇਂ ਮੂੰਹ 'ਚੋਂ ਸਮੈਲ ਆਉਣ ਲੱਗ ਜਾਂਦੀ ਖਾਣਾ ਖਾਣ ਤੋਂ ਬਾਅਦ, ਸਮੈਲ ਨਹੀਂ ਆਉਂਦੀ ਗੀ, ਅਤੇ ਆਪਣੇ ਸਰੀਰ ਦੇ ਵਿੱਚ ਕਿਸੇ ਵੇਲੇ ਮਿੱਠਾ ਘੱਟ ਜਾਂਦਾ ਜਾਂ ਕੁਛ ਵੀ ਮੀਨਜ਼ ਹੈ ਨਾ। ਇੱਧਰ ਆਪਾਂ ਘਿਓ ਨੂੰ ਹੁਣ ਗਰਮ ਕਰ ਲਿਆ ਅਤੇ ਵੀਡੀਓ ਫੁੱਲ ਵਾਚ ਕਰਿਓ ਪਲੀਜ਼ ਤੁਸੀਂ, ਤਾਂ ਦੀ ਐਂਡ 'ਤੇ ਕੀ ਪਤਾ ਲੱਗੂਗਾ। ਇੱਧਰ ਆਪਾਂ ਪਹਿਲਾਂ ਹੁਣ ਸੌਂਫ ਪਾ ਦਿੰਦੇ ਇਹਦੇ ਵਿੱਚ। ਸੌਂਫ ਜਿਹੜੇ ਨਾ ਬਹੁਤ ਹੀ ਚੰਗੇ ਹੁੰਦੇ ਸਿਹਤ ਨੂੰ। ਅਤੇ ਸਾਡੇ ਨਾ ਇੱਥੇ ਰਾਜਸਥਾਨ ਦਾ ਭਾਈ ਆਉਂਦਾ ਵੇਚਣ ਸੌਂਫ, ਜਵੈਣ, ਜੀਰਾ ਅਤੇ ਸਾਬਤ ਧਨੀਆ, ਸਾਰਾ ਕੁਛ। ਮੰਡੀ 'ਚ ਦੂਜੇ ਤੀਜੇ ਦਿਨ ਆਇਆ ਹੀ ਰਹਿੰਦਾ, ਨਾਲੇ ਘੱਟ ਰੇਟ 'ਤੇ ਦੇ ਜਾਂਦੇ, ਵਧੀਆ ਸਹੀ ਲਸਣ ਦੇ ਜਾਂਦੇ ਆ, ਦੇਸੀ ਲਸਣ ਜਿਹੜਾ ਹੁੰਦਾ ਹੈ ਨਾ। ਅਤੇ ਇੱਧਰ ਆਪਾਂ ਹੁਣ ਇਹਨੂੰ ਨਾ ਰੋਸਟਡ ਕਰਾਂਗੇ। ਰੋਸਟਡ ਕਰਨ ਦਾ ਮਤਲਬ ਇਹ ਕੱਚਾਪਣ ਨਿਕਲ ਜੂਗਾ ਅਤੇ ਜਿਵੇਂ ਵੀ ਜਦੋਂ ਆਪਾਂ ਚਿੱਥਦੇ ਹਾਂ ਤਾਂ ਹੋਰ ਜਿਹਾ ਨਹੀਂ ਹੋਊਗਾ ਅਤੇ ਇਹ ਬਹੁਤ ਵਧੀਆ ਚੀਜ਼ ਬਣਦੀ ਆ। ਅਤੇ ਹੁਣ ਆਪਾਂ ਇਹਨੂੰ ਰੋਸਟਡ ਕਰ ਲਿਆ, ਚੰਗੀ ਤਰ੍ਹਾਂ ਭੁੰਨ ਲਿਆ। ਹੁਣ ਆਪਾਂ ਇਹਨੂੰ ਠੰਡਾ ਕਰਾਂਗੇ ਥੋੜ੍ਹਾ ਚਿਰ। ਅਤੇ ਜਿਹੜੀ ਮਿਸ਼ਰੀ ਨੂੰ ਆਪਾਂ ਧਾਗੇ ਵਾਲੀ ਲਈ ਹੈਗੀ, because ਕਿਉਂਕਿ ਧਾਗੇ ਵਾਲੀ ਮਿਸ਼ਰੀ ਜਿਹੜੀ ਨਾ ਚੰਗੀ ਹੁੰਦੀ ਆ, ਹੁੰਦੀ ਤਾਂ ਸਾਰੀਆਂ ਹੀ ਚੰਗੀਆਂ, ਬਾਕੀ ਚੰਗੀਆਂ ਤਾਂ ਕਿਹੜੀਆਂ ਹੁੰਦੀਆਂ ਮੀਨਜ ਕਹਿਣ ਦਾ, ਅਤੇ ਉਹ ਹੁੰਦੀਆਂ ਗੀਆਂ। ਅਤੇ ਇਹ ਧਾਗੇ ਵਾਲੀ ਮਿਸ਼ਰੀ ਨੂੰ ਆਪਾਂ ਨੇ ਕੁੱਟ ਲਿਆ ਸੀਗਾ। ਹੁਣ ਇੱਧਰ ਇਹ ਠੰਡੇ ਹੋ ਗਏ ਸੌਂਫ, ਅਤੇ ਇਹਦੇ ਵਿੱਚ ਆਪਾਂ ਮਿਸ਼ਰੀ ਵੀ ਥੋੜ੍ਹੀ ਜਿਹੀ ਉਹ ਕਰ ਦਿੰਦੇ, ਕੋਸੇ ਜਿਹੇ ਨੇ ਨਾ, ਫਿਰ ਮਿਸ਼ਰੀ ਚੰਗੀ ਤਰ੍ਹਾਂ ਉਹ ਹੋ ਜੂਗੀ। ਅਤੇ ਓਨਾ ਚਿਰ ਆਪਾਂ ਨਾਲ ਕੋਈ ਹੋਰ ਕੰਮ ਕਰ ਲੈਂਦੇ ਆ। ਅਤੇ thank you so ਮੱਚ, ਤੁਸੀਂ ਦੂਜੇ ਚੈਨਲ 'ਤੇ ਵੀ ਸਪੋਰਟ ਕੀਤੀ। ਕੱਲ੍ਹ ਕਈਆਂ ਭੈਣਾਂ ਨੇ ਮੈਸੇਜ ਕਰਕੇ ਚੈਨਲ ਦਾ ਨਾਮ ਪੁੱਛਿਆ, ਦਲਜੀਤ ਭੈਣ ਗਰੇਵਾਲ ਸਪੇਨ ਤੋਂ। Thank you so ਮੱਚ ਭੈਣੇ। ਅਤੇ ਤੁਹਾਡੀਆਂ ਵੀਡੀਓ ਵੀ ਬਹੁਤ ਸੋਹਣੀਆਂ ਹੁੰਦੀਆਂ, ਵੀਡੀਓ ਮੈਂ ਪੂਰੀ ਵਾਚ ਕਰਦੀ ਹੁੰਦੀ ਹਾਂ ਸਾਰਿਆਂ ਦੀ, ਅਤੇ ਅੱਗੇ ਵੀ ਮੈਂ ਵਾਚ ਕਰਦੀ ਹੁੰਦੀ, ਪਰ ਮੈਂ ਹੁਣ ਲਿਖਦੀ ਲਿਖਦੀ ਨਹੀਂ ਹੁੰਦੀ ਸੀ, ਹੁਣ ਮੈਂ ਲਿਖਣ ਲੱਗ ਗਈ ਥੱਲੇ। ਅਤੇ ਹੁਣ ਆਪਾਂ ਇਹਨੂੰ ਨਾ ਗ੍ਰੈਂਡ ਕਰ ਲਾਂਗੇ। ਅਗਰ ਜੇ ਤੁਸੀਂ ਇੱਕ ਦੋ ਕਾਲੀ ਮਿਰਚ ਵਿੱਚ ਪਾਉਣੀ ਹੋਵੇ ਪਾ ਸਕਦੇ ਆ, ਪਰ ਨਹੀਂ ਤਾਂ ਲੋੜ ਨਹੀਂ। ਕਾਲੀ ਮਿਰਚ ਨਾ ਫਿਰ ਬੱਚੇ ਨਹੀਂ ਖਾਂਦੇ ਗੇ, ਅਤੇ ਜਿਵੇਂ ਕੋਈ ਹੁਣ ਪ੍ਰਾਹੁਣਾ ਪ੍ਰਾਹੁਣਾ ਆਇਆ ਹੁੰਦਾ, ਕਈ ਲੋਕ ਊਂ ਸੌਂਫ ਅਤੇ ਮਿਸ਼ਰੀ ਉਹ ਕਰ ਦਿੰਦੇ, ਨਹੀਂ ਫਿਰ ਇਸ ਤਰ੍ਹਾਂ ਹੀ ਇਹ ਵੀ ਦੇ ਦਈਏ ਨਾ ਅਤੇ ਬਹੁਤ ਵਧੀਆ ਚੀਜ਼। ਇੱਧਰ ਆਪਾਂ ਨੇ ਪਾਊਡਰ ਬਣਾ ਕੇ ਹੁਣ ਇੱਕ ਇੱਕ ਕੰਟੇਨਰ ਜੇ 'ਚ ਛੋਟੇ ਜਿਹੇ 'ਚ ਭਰ ਲਿਆ ਅਤੇ ਆਪਣੇ ਦਸ ਪੰਦਰਾਂ ਦਿਨ ਵਧੀਆ ਆਰਾਮ ਨਾਲ ਨਿਕਲ ਜਾਣਗੇ। ਅਤੇ ਇਸੇ ਤਰ੍ਹਾਂ ਹੀ ਸਾਰੀ ਗਰਮੀ, ਸਾਰਾ ਸਿਆਲ ਮੈਂ ਇਹ ਚੀਜ਼ ਬਣਾ ਕੇ ਰੱਖਦੀ ਹਾਂ। ਕਿਸੇ ਵੇਲੇ ਤਾਂ ਇਕੱਲੇ ਸੌਂਫ ਪੀਸ ਕੇ ਨਾ ਵਿੱਚ ਸ਼ੱਕਰ ਪਾ ਦਿੰਦੀ ਹੁੰਦੀ ਹਾਂ ਅਤੇ ਕਿਸੇ ਵੇਲੇ ਫਿਰ ਮੈਂ ਇਸ ਤਰ੍ਹਾਂ ਵੀ ਬਣਾ ਲੈਂਦੀ ਹਾਂ। ਅਤੇ ਇਹ ਬਹੁਤ ਹੀ ਵਧੀਆ ਚੀਜ਼ ਹੈ, ਬਹੁਤ ਹੀ ਹਾਜ਼ਮੇ ਵਾਲੀ, ਜਿਵੇਂ ਖਾਣਾ ਨਹੀਂ ਹਜ਼ਮ ਹੁੰਦਾ ਕਿਸੇ ਵੇਲੇ ਅਤੇ ਆਪਾਂ ਇਹ ਅੱਧਾ ਚਮਚਾ ਚਮਚਾ ਲੈ ਲਈਏ। ਨਾਲੇ ਜਿਵੇਂ Constipation ਹੁੰਦੀ ਆ ਕਈਆਂ ਨੂੰ, ਕਬਜੀ ਵਗੈਰਾ, ਉਹਦੇ ਤੋਂ ਵੀ ਇਹਨੂੰ ਰਾ ਇਹਦੇ ਨਾਲ ਰਾਹਤ ਮਿਲਦੀ ਆ। ਅਤੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਤੇ thank you so ਮੱਚ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਅਤੇ ਮਿਲਾਂਗੇ ਆਪਾਂ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਰੈਸਪੀ ਦੇ ਨਾਲ। ਹਜੇ ਮੈਂ ਇਹਦੇ 'ਤੇ ਜ਼ਿਆਦੀਆਂ ਵੀਡੀਓ ਨਹੀਂ ਪਾਈਆਂ ਗਾ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।